ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ। ਅਸੀਂ ਜ਼ਿਆਦਾਤਰ ਲੌਕ ਟਾਇਲ ਜਾਂ ਮਾਰਬਲ ਵਾਲੀ ਫਰਸ਼ ਹੀ ਦੇਖਦੇ ਹਾਂ, ਇੱਟਾਂ ਨਾਲ ਬਣੀ ਫਰਸ਼ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜਿਹੜੀ ਫਰਸ਼ ਅੱਜ ਅਸੀਂ ਲੈ ਕੇ ਆਏ ਹਾਂ, ਇੱਕ ਤਾਂ ਇਹ ਸਾਨੂੰ ਵਿਰਸੇ ਨਾਲ ਜੋੜਦੀ ਹੈ ਤੇ ਇੰਨੀ ਕੁ ਡਿਫਰੈਂਟ ਹੈ ਕਿ ਤੁਸੀਂ ਦੇਖ ਹੀ ਰਹੇ ਹੋਵੋਗੇ। ਜੇਕਰ ਏਰੀਏ ਦੀ ਗੱਲ ਕਰੀਏ ਤਾਂ ਬਾਰਾਂ ਸੌ ਸਕੁਅਰ ਫੁੱਟ ਏਰੀਆ ਹੈ। ਸਾਹਮਣੇ ਜੋ ਵੱਡਾ ਫੁੱਲ ਦੇਖ ਰਹੇ ਹੋ ਤੁਸੀਂ, ਕਿੰਨਾ ਸੋਹਣਾ ਲੱਗ ਰਿਹਾ ਹੈ। ਇਹ ਵੱਡੇ ਫੁੱਲ ਦਾ ਚੌਥਾ ਹਿੱਸਾ ਬਣਾਇਆ ਹੋਇਆ ਹੈ, ਜੋ ਚਾਰੇ ਕੋਨਿਆਂ ਤੇ ਬਣਾਇਆ ਹੋਇਆ ਹੈ। ਇਹ ਮਸ਼ੀਨੀ ਇੱਟ ਲੱਗੀ ਹੋਈ ਹੈ, ਜਿਸ ਕਰਕੇ ਸਫਾਈ ਬਹੁਤ ਜ਼ਿਆਦਾ ਆਈ ਹੋਈ ਹੈ। ਇਸ ਫਰਸ਼ ਨੂੰ ਆਪਾਂ ਮਿੱਟੀ ਨਾਲ ਵੀ ਲਾ ਸਕਦੇ ਹਾਂ ਤੇ ਸੀਮੈਂਟ ਨਾਲ ਵੀ ਲੱਗ ਜਾਂਦੀ ਹੈ ਜੀ। ਮਿਸਤਰੀ ਦੇ ਕਹਿਣ ਅਨੁਸਾਰ ਡਿਜ਼ਾਈਨ ਜਿੱਦਾਂ ਦਾ ਤੁਸੀਂ ਕਹੋਗੇ ਉੱਦਾਂ ਦਾ ਹੀ ਬਣ ਜਾਂਦਾ ਹੈ ਏਰੀਏ ਦੇ ਹਿਸਾਬ ਨਾਲ। ਇਸ ਤਰ੍ਹਾਂ ਦੀ ਫਰਸ਼ 'ਚ ਨੋਰਮਲ ਇੱਟ ਵੀ ਲੱਗ ਜਾਂਦੀ ਹੈ। ਜੋ ਨੋਰਮਲ ਇੱਟ ਹੁੰਦੀ ਹੈ, ਉਹ ਤਿੰਨ ਇੰਚ ਮੋਟੀ ਹੁੰਦੀ ਹੈ। ਜਦੋਂ ਆਪਾਂ ਉਸ ਦੀ ਰਗੜਾਈ ਕਰਦੇ ਹਾਂ ਤਾਂ ਉਸ ਵਿੱਚੋਂ ਛੋਟੇ ਛੋਟੇ ਮੇਰੂ ਆ ਜਾਂਦੇ ਆ, ਜਿਸ ਕਰਕੇ ਸਫਾਈ ਘੱਟ ਆਉਂਦੀ ਹੈ, ਦੇਖਣ ਨੂੰ ਸੋਹਣੀ ਘੱਟ ਲੱਗਦੀ ਹੈ ਜੀ। ਇਹ ਚਾਰੇ ਕੋਨਿਆਂ ਤੇ ਬਣਿਆ ਹੋਇਆ ਜੀ, ਵੱਡੇ ਫੁੱਲ ਦਾ ਚੌਥਾ ਹਿੱਸਾ। ਇਹ ਦੇਖੋ ਜੀ, ਛੋਟੇ ਛੋਟੇ ਕੱਟ ਕੇ ਪੀਸ ਲਾਏ ਹੋਏ ਆ ਜੀ, ਤਾਂ ਕਿ ਵੇਸਟਿੰਗ ਘੱਟ ਹੋਵੇ। ਇਹ ਜੋ ਤੁਸੀਂ ਫੁੱਲ ਦੇਖ ਰਹੇ ਹੋ ਛੋਟਾ, ਇਹ ਛੋਟੇ ਗੇਟ ਤੇ ਬਣਾਇਆ ਹੋਇਆ ਜੀ। ਜਿੱਦਾਂ ਦਾ ਏਰੀਆ ਹੁੰਦਾ, ਉਸੇ ਹਿਸਾਬ ਨਾਲ ਫੁੱਲ ਬਣ ਜਾਂਦਾ ਜੀ। ਜਿਵੇਂ ਛੋਟੇ ਗੇਟ ਤੇ ਛੋਟਾ ਫੁੱਲ, ਵੱਡੇ ਗੇਟ ਤੇ ਵੱਡਾ ਫੁੱਲ ਬਣ ਜਾਂਦਾ ਜੀ। ਇਸ ਵਿੱਚ ਆਪਾਂ ਰੰਗ ਵੀ ਕੋਈ ਵੀ ਕਰ ਸਕਦੇ ਹਾਂ। ਹੁਣ ਆਪਾਂ ਇਸ ਫਰਸ਼ ਦੇ ਫਾਇਦਿਆਂ ਦੀ ਗੱਲ ਕਰਦੇ ਹਾਂ। ਲੌਕ ਟਾਇਲ ਜਾਂ ਪੱਥਰ ਦੀ ਟਾਇਲ ਨਾਲੋਂ ਇਹਦਾ ਕੀ ਫਰਕ ਹੁੰਦਾ ਹੈ? ਪਹਿਲੀ ਗੱਲ, ਜਦੋਂ ਆਪਾਂ ਲੌਕ ਟਾਇਲ 'ਚ ਝਾੜੂ ਲਾਉਂਦੇ ਹਾਂ, ਉਸ ਵਿੱਚ ਮਿੱਟੀ ਰਹਿ ਜਾਂਦੀ ਹੈ ਅਤੇ ਦੂਜੀ ਗੱਲ, ਧੁੱਪ ਦੇ ਵਿੱਚ ਉਹ ਗਰਮ ਹੁੰਦੀ ਹੈ। ਆਪਾਂ ਪੱਥਰ ਵੀ ਲਾਉਂਦੇ ਹਾਂ, ਉਹ ਵੀ ਗਰਮ ਹੁੰਦਾ ਹੈ ਅਤੇ ਇਹ ਠੰਡੀ ਰਹਿੰਦੀ ਹੈ ਹਰ ਟਾਈਮ। ਇਹ ਜੋ ਫੁੱਲ ਦੇਖ ਰਹੇ ਹੋ ਤੁਸੀਂ, ਇੱਥੇ ਪਲਾਸਟਿਕ ਦਾ ਢੋਲ ਦੱਬਿਆ ਹੋਇਆ ਜੀ ਦਰਖਤ ਲਾਉਣ ਨੂੰ। ਜਿਹੋ ਜਿਹਾ ਜਗ੍ਹਾ ਸੀ, ਉਹੋ ਜਿਹਾ ਹੀ ਡਿਜ਼ਾਈਨ ਬਣਾਤਾ ਜੀ। ਸਭ ਤੋਂ ਵੱਡਾ ਇਸ ਫਰਸ਼ ਦਾ ਇਹ ਫਾਇਦਾ ਹੈ ਜੀ, ਜੋ ਮਾਰਬਲ ਵਾਲੀ ਜਾਂ ਲੋਕ ਟਾਇਲ ਹੁੰਦੀ ਹੈ, ਉਹ ਤੋਂ ਆਪਾਂ ਪਾਣੀ ਵਗੈਰਾ ਡੁੱਲ੍ਹ ਜਾਂਦਾ ਅਤੇ ਤਿਲਕ ਕੇ ਡਿੱਗ ਪੈਂਦੇ ਆ ਜੀ ਅਤੇ ਆਪਣੇ ਚੋਟ ਵੀ ਲੱਗ ਜਾਂਦੀ ਹੈ ਕਈ ਵਾਰੀ ਤਾਂ। ਇਸ ਫਰਸ਼ ਤੋਂ ਆਪਾਂ ਨੂੰ ਡਿੱਗਣ ਵਗੈਰਾ ਦਾ ਕੋਈ ਡਰ ਨਹੀਂ ਹੈ ਜੀ, ਕਿਵੇਂ ਮਰਜ਼ੀ ਆਪਾਂ ਤੁਰ ਸਕਦੇ ਹਾਂ। ਮਿਸਤਰੀ ਨੇ ਬਹੁਤ ਹੀ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਅਤੇ ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੋਇਆ ਜੀ। ਜੇਕਰ ਤੁਸੀਂ ਵੀ ਇੱਟ ਦੀ ਫਰਸ਼ ਲਾਉਣ ਬਾਰੇ ਸੋਚ ਰਹੇ ਹੋ ਤਾਂ ਬਾਈ ਜੀ ਨੂੰ ਕੰਟੈਕਟ ਕਰ ਲੈਣਾ ਜੀ। ਮਿਸਤਰੀ ਦਾ ਨੰਬਰ ਸਕਰੀਨ ਉੱਤੇ ਦਿੱਤਾ ਹੋਇਆ ਜੀ। ਦੋਸਤੋ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦੇਣਾ ਜੀ।